ਹੁਣ ਤੁਸੀਂ ਜਦੋਂ ਵੀ ਝੋਨੇ ਦੇ ਉੱਤੇ ਪਹਿਲੀ ਸਪਰੇਅ ਕਰਨੀ ਹੈ ਤਾਂ ਉਸ ਦੇ ਨਾਲ ਤੁਸੀਂ 05234 NPK ਵਰਤ ਸਕਦੇ ਹੋ, ਕਿਉਂਕਿ ਇਸ ਦਾ ਰਿਜ਼ਲਟ ਵੀ ਕਾਫੀ ਵਧੀਆ ਏ। ਜਾਂ ਫਿਰ ਤੁਸੀਂ ਇਹ ਜਿਹੜਾ ਪ੍ਰੋਡਕਟ ਹੈ ਈਕੋਮਿਨ ਗੋਲਡ NPK plus ਦੇ ਨਾਂ 'ਤੇ ਆਉਂਦਾ ਏ, ਇਸ ਦਾ ਵੀ ਇਸਤੇਮਾਲ ਆਪਣੀ ਫਸਲ ਦੇ ਉੱਤੇ ਕਰ ਸਕਦੇ ਹੋ। ਇਸ ਪ੍ਰੋਡਕਟ ਦਾ ਜਿਹੜਾ ਰਿਜ਼ਲਟ ਹੈ ਉਹ ਹਰ ਫਸਲ ਦੇ ਉੱਤੇ ਕਾਫੀ ਵਧੀਆ ਰਹਿੰਦਾ ਹੈ। ਅਸੀਂ ਇਸ ਦਾ ਇਸਤੇਮਾਲ ਆਪਣੀ ਮੱਕੀ ਦੀ ਫਸਲ ਦੇ ਉੱਤੇ ਕੀਤਾ ਸੀਗਾ ਅਤੇ ਸਾਨੂੰ ਵਧੀਆ ਨਤੀਜਾ ਵੇਖਣ ਦੇ ਲਈ ਮਿਲਿਆ ਸੀਗਾ। ਈਕੋਮਿਨ ਗੋਲਡ NPK plus ਦੇ ਵਿੱਚ ਜਿਹੜੇ ਮੌਜੂਦਾ ਤੱਤ ਮੌਜੂਦ ਨੇ, ਉਹ ਆਪਣੀ ਫਸਲ ਨੂੰ ਗਰੋਥ ਕਰਨ ਅਤੇ ਝਾੜ ਵਧਾਉਣ ਦੇ ਲਈ ਬਹੁਤ ਹੀ ਮਦਦ ਕਰਦੇ ਨੇ। ਇਸ ਦੇ ਵਿੱਚ ਜਿਹੜੇ ਤੱਤ ਨੇ ਉਹ ਹੈ ਜੀ nitrogen, phosphate, potassium, zinc, boron, manganese, copper sulphate ਅਤੇ ਸਲਫਰ। ਇਹ ਸਾਰੇ ਤੱਤ ਜਿਹੜੇ ਆਪਣੀ ਫਸਲ ਦੀ ਗਰੋਥ ਲਈ ਅਤੇ ਝਾੜ ਵਧਾਉਣ ਦੇ ਲਈ ਕਾਫੀ ਮਦਦ ਕਰਦੇ ਨੇ। ਤੁਸੀਂ ਇਸ ਪ੍ਰੋਡਕਟ ਦਾ ਵੀ ਇਸਤੇਮਾਲ ਕਰ ਸਕਦੇ ਹੋ। ਜੇਕਰ ਤੁਹਾਨੂੰ ਇਹ ਪ੍ਰੋਡਕਟ ਮਾਰਕੀਟ ਦੇ ਵਿੱਚ ਨਹੀਂ ਮਿਲਦਾ ਤਾਂ ਤੁਸੀਂ ਇਸ ਦੀ ਜਗ੍ਹਾ NPK 05234 ਦਾ ਇਸਤੇਮਾਲ ਵੀ ਕਰ ਸਕਦੇ ਹੋ। ਮਾਰਕੀਟ ਦੇ ਵਿੱਚ ਜਦੋਂ ਵੀ ਤੁਸੀਂ ਕੋਈ ਵੀ ਦਵਾਈ ਖਰੀਦ ਕੇ ਲੈ ਕੇ ਆਉਣੀ ਆ ਤਾਂ ਤੁਸੀਂ ਉਸ ਦਵਾਈ ਦੀ ਸ਼ੀਸ਼ੀ ਨੂੰ ਦਿੱਤੇ ਹੋਏ ਸਕੈਨ ਕੋਡ ਤੋਂ ਸਕੈਨ ਕਰਕੇ ਜ਼ਰੂਰ ਚੈੱਕ ਕਰਨਾ ਹੈ ਕਿ ਇਹ ਜਿਹੜੀ ਦਵਾਈ ਹੈ ਉਹ ਓਰੀਜਨਲ ਹੈ ਜਾਂ ਨਹੀਂ ਹੈ, ਕਿਉਂਕਿ ਇਸ ਸਮੇਂ ਮਾਰਕੀਟ ਦੇ ਵਿੱਚ ਕਾਫੀ ਡੁਪਲੀਕੇਟ ਦਵਾਈਆਂ ਮੌਜੂਦ ਨੇ ਅਤੇ ਕਿਸਾਨ ਨੂੰ ਪਤਾ ਵੀ ਨਹੀਂ ਲੱਗਦਾ ਕਿ ਜਦੋਂ ਉਹ ਦੁਕਾਨਦਾਰ ਦੇ ਕਹਿਣ ਦੇ ਉੱਤੇ ਡੁਪਲੀਕੇਟ ਦਵਾਈ ਲਿਆ ਕੇ ਆਪਣੀ ਫਸਲ ਦੇ ਉੱਤੇ ਛਿੜਕਾਅ ਵੀ ਕਰ ਦਿੰਦਾ ਹੈ ਅਤੇ ਇਹਦਾ ਜਿਹੜਾ ਨਤੀਜਾ ਵੀ ਆਪਾਂ ਨੂੰ ਚੰਗਾ ਵੇਖਣ ਦੇ ਲਈ ਨਹੀਂ ਮਿਲਦਾ, ਕਿਉਂਕਿ ਡੁਪਲੀਕੇਟ ਦਵਾਈ ਜਿਹੜਾ ਏ ਕੋਈ ਬਿਮਾਰੀ ਕੰਟਰੋਲ ਨਹੀਂ ਕਰਦੀ ਅਤੇ ਦੂਜਾ ਬਿਮਾਰੀ ਵੀ ਜਿਹੜੀ ਹੈ ਉਹ ਆਊਟ ਆਫ ਕੰਟਰੋਲ ਹੋ ਜਾਂਦੀ ਹੈ, ਉਹਦਾ ਜਿਹੜਾ ਹਮਲਾ ਵੱਧ ਜਾਂਦਾ ਆਪਣੀ ਫਸਲ ਦੇ ਉੱਤੇ। ਇਹਦੇ ਨਾਲ ਆਪਣੇ ਪੈਸੇ ਦੀ ਬਰਬਾਦੀ ਵੀ ਹੁੰਦੀ ਹੈ, ਸਮੇਂ ਦੀ ਬਰਬਾਦੀ ਵੀ ਹੁੰਦੀ ਹੈ ਅਤੇ ਦੂਜਾ ਜਿਹੜਾ ਇਹ ਬਲੈਕ ਮਾਰਕੀਟ ਦੇ ਵਿੱਚ ਇਹਨਾਂ ਦਵਾਈਆਂ ਦਾ ਜਿਹੜਾ ਇਹ ਕਾਰੋਬਾਰ ਹੋਰ ਜ਼ਿਆਦਾ ਵੱਧਦਾ ਫੁੱਲਦਾ ਏ। ਤੁਸੀਂ ਕਿਸੇ ਵੀ ਸ਼ੀਸ਼ੀ ਦੇ ਉੱਤੇ ਜਿਹੜਾ ਸਕੈਨ ਕੋਡ ਲੱਗਿਆ ਹੋਇਆ ਏ, ਉਸਨੂੰ ਸਕੈਨ ਕਰਕੇ ਇੱਕ ਤਾਂ ਆਪਣੀ ਦਵਾਈ ਜਿਹੜੀ ਓਰੀਜਨਲ ਹੈ ਉਸਦਾ ਪਤਾ ਕਰ ਸਕਦੇ ਹੋ। ਦੂਜਾ ਜਿਹੜਾ ਤੁਸੀਂ ਸ਼ੀਸ਼ੀ ਦੀ ਸੀਲ ਓਪਨ ਕਰਦੇ ਹੋ ਤਾਂ ਉਹਦੇ ਸ਼ੀਸ਼ੀ ਦੀ ਸੀਲ ਦੇ ਉੱਤੇ ਜਿਹੜਾ ਇਹ ਬ੍ਰੈਂਡ ਦਾ ਮਾਰਕਾ ਲੱਗਿਆ ਹੁੰਦਾ ਏ, ਉਹ ਵੀ ਤੁਸੀਂ ਜ਼ਰੂਰ ਚੈੱਕ ਕਰਨਾ ਏ। ਇਸ ਤੋਂ ਤੁਸੀਂ ਆਪਣੀ ਦਵਾਈ ਓਰੀਜਨਲ ਹੈ ਜਾਂ ਨਹੀਂ ਹੈ ਉਸਦੇ ਬਾਰੇ ਆਸਾਨੀ ਦੇ ਨਾਲ ਪਤਾ ਜ਼ਰੂਰ ਕਰ ਸਕਦੇ ਹੋ। ਤੁਸੀਂ ਆਪਣੀ ਫਸਲ ਨੂੰ ਬਿਮਾਰੀਆਂ ਦੇ ਹਮਲੇ ਤੋਂ ਬਚਾਉਣ ਦੇ ਲਈ ਇੱਕ ਉਪਾਅ ਹੋਰ ਕਰ ਸਕਦੇ ਹੋ, ਉਹ ਆ ਜੀ ਆਪਣੀ ਫਸਲ ਨੂੰ ਚੰਗੀ ਤਰ੍ਹਾਂ ਸੋਕਾ ਲਵਾ ਕੇ ਜਿਹੜਾ ਇਹ ਤੁਸੀਂ ਬਿਮਾਰੀ ਰਹਿਤ ਕਰ ਸਕਦੇ ਹੋ। ਇਹ ਜਿਹੜੀ ਫਸਲ ਤੁਸੀਂ ਸਾਡੀ ਝੋਨੇ ਵਾਲੀ ਵੇਖ ਰਹੇ ਹੋ, ਇਹ ਜਿਹੜੀ ਕਿਸਮ ਹੈ ਇਹ ਹੈ ਜੀ ਬਾਸਮਤੀ 1985। ਇਸ ਨੂੰ ਅਸੀਂ ਜਿਹੜਾ ਇਹ ਫਸਲ ਜਿਹੜੀ ਹੈ ਹੁਣ 1 ਮਹੀਨੇ ਦੀ ਹੋ ਚੁੱਕੀ ਹੈ ਅਤੇ ਇਸ ਫਸਲ ਦੇ ਵਿੱਚ ਅਸੀਂ ਪੂਰਾ ਸੋਕਾ ਲਵਾ ਕੇ ਜਿਹੜਾ ਖੇਤ ਵਿੱਚ ਪਾਣੀ ਸੁਕਾ ਚੁੱਕੇ ਹਾਂ। ਇਸ ਸੋਕੇ ਦਾ ਜਿਹੜਾ ਇਹ ਚੰਗਾ ਅਸਰ ਆਪਣੀ ਫਸਲ ਦੇ ਉੱਤੇ ਦੇਖਣ ਨੂੰ ਮਿਲਦਾ ਏ। ਇਸ ਦੇ ਨਾਲ ਜਿਹੜਾ ਇੱਕ ਤਾਂ ਬਿਮਾਰੀਆਂ ਦਾ ਹਮਲਾ ਥੋੜ੍ਹਾ ਘੱਟ ਜਾਂਦਾ ਏ, ਰਸ ਚੂਸਕ ਅਤੇ ਫੰਗਸ ਦੀ ਪ੍ਰੋਬਲਮ ਆਪਣੇ ਝੋਨੇ ਦੇ ਉੱਤੇ ਜਿਹੜੀ ਆ ਉਹ ਜ਼ਿਆਦਾ ਨਹੀਂ ਆਉਂਦੀ, ਜੇ ਆਉਂਦੀ ਵੀ ਆ ਤਾਂ ਉਹ ਜਲਦੀ ਕੰਟਰੋਲ ਹੋ ਜਾਂਦੀ ਹੈ। ਅਤੇ ਦੂਜਾ ਜਿਹੜਾ ਇਹਦਾ ਹੋਰ ਫਾਇਦਾ ਮਿਲਦਾ, ਉਹ ਮਿਲਦਾ ਜੀ ਆਪਣੀ ਝੋਨੇ ਦੇ ਜਿਹੜੇ ਜੜ੍ਹਾਂ ਨੇ, ਉਹ ਜਿਹੜਾ ਜੜ੍ਹਾਂ ਦੇ ਵਿੱਚ ਕਾਫੀ ਜ਼ਿਆਦਾ ਬੂਟੇ ਦਾ ਜਿਹੜਾ ਵਿਕਾਸ ਹੈ ਉਹ ਸੋਕਾ ਲੱਗਣ ਦੇ ਨਾਲ ਹੁੰਦਾ ਏ। ਇਹ ਜਿਹੜੀ ਫਸਲ ਤੁਸੀਂ ਵੇਖ ਰਹੇ ਹੋ, ਇਹ ਜਿਹੜਾ ਖੇਤ ਆ ਇਹ 1 ਮਹੀਨੇ ਦਾ ਹੋ ਚੁੱਕਿਆ ਹੈ ਅਤੇ ਜਿਹੜਾ ਤੁਹਾਨੂੰ ਦੂਜਾ ਖੇਤ ਵਿਖਾਇਆ ਸੀਗਾ ਉਹ ਹਲੇ ਸਿਰਫ 25 ਤੋਂ 26 ਦਿਨ ਦਾ ਹੋਇਆ ਏ।
ਇਸ ਝੋਨੇ ਦੇ ਵਿੱਚ ਜਿਹੜੀ ਅਸੀਂ ਸਪਰੇਅ ਕਰਨ ਜਾ ਰਹੇ ਹਾਂ, ਉਹ ਕਰਨ ਜਾ ਰਹੇ ਹਾਂ ਜੀ ਸੁੰਡੀ ਵਾਲੀ ਸਪਰੇਅ, ਕਿਉਂਕਿ ਇਹ ਜਿਹੜੀ ਪੂਸਾ ਬਾਸਮਤੀ 1985 ਆ, ਇਹ ਪੱਕਣ ਦੇ ਲਈ ਸਿਰਫ 80 ਤੋਂ 90 ਦਿਨ ਦਾ ਸਮਾਂ ਲੈਂਦੀ ਹੈ। ਬਹੁਤ ਘੱਟ ਸਮੇਂ ਦੇ ਵਿੱਚ ਇਹ ਜਿਹੜੀ ਵਰਾਇਟੀ ਪੱਕ ਕੇ ਤਿਆਰ ਹੋ ਜਾਂਦੀ ਹੈ। ਇਸ ਕਰਕੇ ਇਸ ਦੇ ਉੱਤੇ ਜਿਹੜੀ ਸਪਰੇਅ ਹੈ, ਉਹ ਵੀ ਇੱਕ ਮਹੀਨੇ ਤੋਂ, ਜਦੋਂ ਆਪਣੀ ਫਸਲ ਹੋ ਜਾਂਦੀ ਇੱਕ ਮਹੀਨੇ ਦੀ, ਤਾਂ ਉਦੋਂ ਤੋਂ ਸਟਾਰਟ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਵਰਾਇਟੀ ਦਾ ਜਿਹੜਾ ਟਾਈਮ ਪੀਰੀਅਡ ਹੈ, ਉਹ ਬਹੁਤ ਘੱਟ ਹੈ। ਇਹ ਜਿਹੜੀ ਵਰਾਇਟੀ ਹੈ, 80-85 ਦਿਨ ਦੇ ਵਿੱਚ ਪੱਕ ਕੇ ਤਿਆਰ ਹੋ ਜਾਵੇਗੀ। ਇਸ ਲਈ ਇਹਦੇ ਉੱਤੇ ਜਿਹੜੀਆਂ ਦੋ ਤਿੰਨ ਸਪਰੇਆਂ ਕਰਨੀਆਂ ਨੇ, ਉਹ ਆਪਾਂ ਨੂੰ ਜਲਦੀ ਤੋਂ ਜਲਦੀ ਕਰਨੀਆਂ ਬਹੁਤ ਜ਼ਰੂਰੀ ਨੇ। ਤੁਹਾਡੀ ਵੀ ਝੋਨੇ ਦੀ ਫਸਲ ਹੁਣ 1.5 ਤੋਂ 2 ਮਹੀਨੇ ਦੀ ਹੋ ਚੁੱਕੀ ਹੈ, ਤਾਂ ਤੁਸੀਂ ਵੀ ਆਪਣੀ ਫਸਲ ਦਾ ਪਾਣੀ ਸੁਕਾ ਕੇ ਉਸ ਨੂੰ ਇੱਕ ਵਾਰ ਜਿਹੜਾ ਇਹ ਚੰਗਾ ਸੋਕਾ ਜ਼ਰੂਰ ਲਵਾਓ। ਇਸ ਤਰ੍ਹਾਂ ਕਰਨ ਦੇ ਨਾਲ ਤੁਸੀਂ ਵੀ ਆਪਣੀ ਫਸਲ ਨੂੰ ਜਿਹੜਾ ਇਹ ਬਿਮਾਰੀਆਂ ਤੋਂ ਬਚਾ ਸਕਦੇ ਹੋ। ਦੂਜਾ, ਤੁਹਾਡੀ ਝੋਨੇ ਦੀਆਂ ਜੜ੍ਹਾਂ ਦਾ ਵਿਕਾਸ ਕਾਫੀ ਤੇਜ਼ੀ ਦੇ ਨਾਲ ਹੋਵੇਗਾ ਅਤੇ ਤੁਹਾਡੀ ਝੋਨੇ ਦੀ ਫਸਲ ਤੇਜ਼ ਹਵਾਵਾਂ ਦੇ ਵਿੱਚ ਨਹੀਂ ਡਿੱਗੇਗੀ ਅਤੇ ਇਸ ਸਮੱਸਿਆ ਤੋਂ ਵੀ ਤੁਸੀਂ ਆਪਣੀ ਝੋਨੇ ਦੀ ਫਸਲ ਨੂੰ ਬਚਾ ਸਕਦੇ ਹੋ, ਕਿਉਂਕਿ ਤੇਜ਼ ਹਵਾ ਚੱਲਣ ਦੇ ਨਾਲ ਝੋਨੇ ਦੀ ਫਸਲ ਡਿੱਗਣ ਦੀ ਸਮੱਸਿਆ ਕਾਫੀ ਆਉਂਦੀ ਹੈ। ਜੇਕਰ ਤੁਸੀਂ ਆਪਣੀ ਝੋਨੇ ਦੀ ਫਸਲ ਨੂੰ ਹੁਣ ਇਸ ਸਮੇਂ ਸੋਕਾ ਲਵਾਏਂਗੇ, ਤਾਂ ਇਸ ਜਿਹੜੀ ਸਮੱਸਿਆ ਤੋਂ ਵੀ ਤੁਸੀਂ ਜਿਹੜਾ ਇਹ ਛੁਟਕਾਰਾ ਆਸਾਨੀ ਦੇ ਨਾਲ ਪਾ ਸਕਦੇ ਹੋ। ਅਸੀਂ ਆਪਣੀ ਝੋਨੇ ਦੀ ਫਸਲ ਦੇ ਉੱਤੇ ਸੁੰਡੀ ਕੰਟਰੋਲ ਕਰਨ ਦੇ ਲਈ ਕੋਰਾਜਨ ਵਾਲਾ ਸਾਲਟ ਵਰਤ ਰਹੇ ਹਾਂ। ਕੋਰਾਜਨ ਵਾਲਾ ਸਾਲਟ ਅਤੇ ਫੇਮ ਵਾਲਾ ਸਾਲਟ ਜਿਹੜਾ ਇਹ ਗਰੀਨ ਲੈਵਲ ਦੇ ਸਾਲਟ ਨੇ। ਇਹਨਾਂ ਦਾ ਜਿਹੜਾ ਕੋਈ ਵੀ ਬੁਰਾ ਅਸਰ ਆਪਣੀ ਵਾਤਾਵਰਨ ਅਤੇ ਆਪਣੀ ਬਾਡੀ ਦੇ ਉੱਤੇ ਵੇਖਣ ਦੇ ਲਈ ਨਹੀਂ ਮਿਲਦਾ ਅਤੇ ਇਹਨਾਂ ਦੀ ਵਰਤੋਂ ਤੁਸੀਂ ਕਰ ਸਕਦੇ ਹੋ। ਤੁਸੀਂ ਕੋਈ ਵੀ ਸਾਲਟ ਵਰਤਣ ਨੂੰ ਬਾਏ ਨੇਮ ਜ਼ਰੂਰੀ ਨਹੀਂ ਹੈਗਾ ਆਪਾਂ ਵਰਤਣਾ, ਕਿਉਂਕਿ ਬਾਏ ਨੇਮ ਜਿਹੜਾ ਵੀ ਆਪਾਂ ਸਾਲਟ ਵਰਤਦੇ ਹਾਂ, ਉਹਦੀ ਕੋਸਟ ਕਾਫੀ ਜ਼ਿਆਦਾ ਪੈਂਦੀ ਆ ਅਤੇ ਹੋਰ ਕਿਸੇ ਅਦਰ ਬ੍ਰੈਂਡ ਦਾ ਸੇਮ ਸਾਲਟ ਆਪਾਂ ਵਰਤਦੇ ਹਾਂ ਤਾਂ ਉਹਦੀ ਕੀਮਤ ਵੀ ਘੱਟ ਹੁੰਦੀ ਹੈ ਅਤੇ ਨਤੀਜਾ ਵੀ ਆਪਾਂ ਨੂੰ ਜਿਹੜਾ ਇਹ ਬਾਏ ਨੇਮ ਜਿੰਨਾ ਹੀ ਵੇਖਣ ਦੇ ਲਈ ਮਿਲਦਾ ਏ। ਤੁਸੀਂ ਸੁੰਡੀ ਵਾਲੀ ਸਪਰੇਅ ਅਤੇ NPK ਇਹ ਜਿਹੜੇ ਪ੍ਰੋਡਕਟ ਜਦੋਂ ਵੀ ਸਪਰੇਅ ਕਰਨੇ ਨੇ, ਤਾਂ ਉਹਨਾਂ ਦੇ ਵਿੱਚ ਸਟੀਕਰ ਜ਼ਰੂਰ ਐਡ ਕਰਨਾ ਏ ਅਤੇ ਇਹਨਾਂ ਦੀ ਜਿਹੜੀ ਵਰਤੋਂ ਹੈ, ਤੁਸੀਂ ਸ਼ਾਮ ਟਾਈਮ ਕਰਨੀ ਹੈ, ਕਿਉਂਕਿ ਸ਼ਾਮ ਟਾਈਮ ਕਰਨ ਦੇ ਨਾਲ ਜਿਹੜਾ NPK ਦਾ ਆਪਣੇ ਪੱਤਿਆਂ ਦੇ ਉੱਤੇ ਕੋਈ ਮਾੜਾ ਅਸਰ ਨਹੀਂ ਵੇਖਣ ਦੇ ਲਈ ਨਹੀਂ ਮਿਲਦਾ ਅਤੇ ਸੁੰਡੀ ਵੀ ਬਹੁਤ ਚੰਗੇ ਢੰਗ ਦੇ ਨਾਲ ਜਿਹੜੀ ਆ ਕੰਟਰੋਲ ਹੋ ਜਾਂਦੀ ਹੈ।